ਅਰਾਊਂਡ 2 ਮੰਥਸ ਹੋ ਗਏ ਐਂਡ ਮੈਂ ਐਵਰੀ ਵੀਕਐਂਡ ਆ ਕੇ ਇੱਥੇ ਫ੍ਰੀ ਯੋਗਾ ਸਰਵਿਸਿਜ਼ ਪ੍ਰੋਵਾਈਡ ਕਰਦੀ ਹਾਂ ਔਨ ਵੀਕਐਂਡ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵੀ ਐਜਿਲਿਟੀ ਦੇ ਵਿੱਚ, ਮੋਬਿਲਿਟੀ ਦੇ ਵਿੱਚ, ਨਾਲ ਹੀ ਮੈਂਟਲ ਡਿਵੈਲਪਮੈਂਟ, ਹਰੇਕ ਪਾਸੋਂ ਬਹੁਤ ਫਰਕ ਪਿਆ। ਤਾਂ ਈਵਨ ਮੈਂ ਵੀ ਅਮੇਜ਼ ਸੀ, ਜਦ ਫਰਸਟ ਡੇ ਤੋਂ ਲੈ ਕੇ ਹੁਣ ਤੱਕ ਬੱਚੇ ਇੰਨਾ ਇੰਜੋਏ ਕਰ ਰਹੇ ਆ। ਮੈਂ ਬੱਚਿਆਂ ਨੂੰ ਯੋਗਾ ਨੂੰ ਇੱਕ ਫਨ ਐਕਟੀਵਿਟੀ ਦੀ ਤਰ੍ਹਾਂ ਸਿਖਾ ਰਹੀ ਹਾਂ ਤੇ ਨਾਲ ਨਾਲ ਉਹਨਾਂ ਨੂੰ ਇੰਜੋਇਮੈਂਟ ਤੇ ਟੀਚਿੰਗ ਵੀ ਪ੍ਰੋਵਾਈਡ ਕਰ ਰਹੀ ਹਾਂ। ਸੂਰਿਆ ਨਮਸਕਾਰ ਇੱਕ ਐਸਾ ਆਸਨ ਹੈ ਤੇ ਇੱਕ ਐਸਾ ਪੋਜ਼ ਹੈ ਜੋ ਆਪਣਾ ਇੰਡੀਵਿਜੂਅਲ ਹਾਰਡਲੀ 10 ਮਿੰਟਸ ਅ ਡੇ ਕਰ ਸਕਦਾ ਹੈ ਐਂਡ ਉਹਦੇ ਵਿੱਚ ਤੁਹਾਡੀ ਓਵਰਆਲ ਬਾਡੀ ਦੀ ਫਲੈਕਸੀਬਿਲਿਟੀ ਦੇ ਉੱਤੇ ਧਿਆਨ ਦਿੱਤਾ ਜਾਂਦਾ, ਸਾਰੇ ਮਤਲਬ ਤੁਹਾਡੇ ਬਾਡੀ ਪਾਰਟਸ ਕਵਰ ਹੋ ਜਾਂਦੇ ਆ। ਸਰ, ਇਹਦੇ ਨਾਲ ਲੋਕਾਂ ਨੂੰ ਇਹ ਲੱਗਦਾ ਕਿ ਸਿਰਫ ਅਸੀਂ weight loss ਵਗੈਰਾ ਵੱਲ ਧਿਆਨ ਦਿੰਦੇ ਹਾਂ, ਬਟ ਜੋ ਮੇਨ ਗੋਲ ਹੈ ਯੋਗਾ ਦਾ, ਉਹ ਸਾਡੀ ਅੰਤਰਮਨ ਦੀ ਜਿਹੜੀ ਆਂਤਰਿਕ ਸ਼ਾਂਤੀ ਹੈ, ਉਹ ਸਾਡਾ ਮੇਨ ਟਾਰਗੇਟ ਹੈ, ਮੈਂਟਲ ਡਿਵੈਲਪਮੈਂਟ ਹੈ। ਅਗਰ ਤੁਹਾਡੇ, ਕਿਉਂਕਿ ਇਹਦੇ ਵਿੱਚ ਸਾਨੂੰ ਹਰੇਕ ਆਸਨ ਨੂੰ ਕਰਨ ਵਾਸਤੇ ਸਾਨੂੰ ਹੋਲਡਿੰਗ ਦੀ ਜ਼ਰੂਰਤ ਹੈ, ਹੋਲਡਿੰਗ ਵਾਸਤੇ ਸਾਨੂੰ ਆਪਣੀ ਕੰਸੰਟਰੇਸ਼ਨ ਦੇ ਉੱਤੇ ਕੰਮ ਕਰਨਾ ਪਏਗਾ ਤੇ ਓਵਰਆਲ ਉਹਦੇ ਨਾਲ ਸਾਡੀ ਪੂਰੀ ਇੱਕ ਬਾਡੀ ਹੈ ਨਾ ਜੋ ਇੱਕ ਪੂਰੀ ਇੱਕ ਅਲਾਈਨਮੈਂਟ ਦੇ ਵਿੱਚ ਆ ਜਾਂਦੀ ਹੈ। ਯੋਗਾ ਦਾ ਉਹੀ ਗੋਲ ਹੈ ਕਿ ਤੁਸੀਂ ਕਿੰਨੀ ਦੇਰ ਆਪਣੇ ਆਪ ਨੂੰ ਧਿਆਨ ਦੇ ਵਿੱਚ, ਇੱਕ ਸਮਾਧੀ, ਇੱਕ ਪੀਸਫੁਲ ਪੋਜੀਸ਼ਨ ਦੇ ਵਿੱਚ ਤੁਸੀਂ ਬੈਠ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. ਅੱਜ ਅਸੀਂ ਪਹੁੰਚੇ ਹਾਂ ਇੱਕ ਅਜਿਹੇ ਸਕੂਲ ਦੇ ਵਿੱਚ ਜਿੱਥੇ ਸਮੇਂ-ਸਮੇਂ ਤੇ ਬੱਚਿਆਂ ਨੂੰ ਇੱਕ ਅਜਿਹੀ ਐਕਟੀਵਿਟੀ ਕਰਾਈ ਜਾਂਦੀ ਹੈ ਜਿਸ ਦਿਨ ਬੱਚੇ ਸਕੂਲ ਬੈਗ ਨਹੀਂ ਲੈ ਕੇ ਆਉਂਦੇ, ਸਕੂਲ ਦੇ ਯੂਨੀਫਾਰਮ ਦੇ ਵਿੱਚ ਜ਼ਰੂਰ ਆਉਂਦੇ ਨੇ, ਪਰ ਉਸ ਦਿਨ ਬੱਚਿਆਂ ਦੇ ਵਿੱਚ ਕੀ ਹੁਨਰ ਹੈ ਉਹ ਦੇਖਿਆ ਜਾਂਦਾ ਹੈ ਤੇ ਹਰ ਇੱਕ ਬੱਚੇ ਤੇ ਜਿਹੜਾ ਪ੍ਰਿੰਸੀਪਲ ਸਰ ਦੀ ਨਜ਼ਰ ਹੁੰਦੀ ਹੈ ਕਿ ਵੀ ਇਹ ਬੱਚਾ ਕਿਸ ਕਾਬਲ ਹੈ। ਤੇ ਅੱਜ ਅਸੀਂ ਉਸ ਸਕੂਲ ਦੇ ਵਿੱਚ ਮੌਜੂਦ ਹਾਂ, ਸਰਕਾਰੀ ਸਕੂਲ ਹੈ। ਮੈਡਮ ਮੇਰੇ ਨਾਲ ਮੌਜੂਦ ਨੇ ਜੋ ਯੋਗਾ ਬੱਚਿਆਂ ਨੂੰ ਸਿਖਾਉਂਦੇ ਨੇ, ਗੱਲਬਾਤ ਕਰਦੇ। ਮੈਮ, ਕੀ ਨਾਮ ਹੈ?
ਜੀ, ਮੇਰਾ ਨਾਮ ਪ੍ਰਭਜੋਤ ਕੌਰ ਹੈ ਸਰ।
ਮੈਮ, ਕੀ ਐਕਟੀਵਿਟੀਜ਼ ਅੱਜ ਇਸ ਸਕੂਲ ਦੇ ਵਿੱਚ ਕਰਾਈਆਂ ਜਾ ਰਹੀਆਂ?
ਸਰ, ਇੱਥੇ ਕਾਫੀ ਤਰ੍ਹਾਂ ਦੀ ਯੋਗਾ ਐਕਟੀਵਿਟੀਜ਼ ਕਰਾਈ ਜਾ ਰਹੀਆਂ ਹਨ, ਜਿਵੇਂ ਕਿ ਤੁਸੀਂ ਬੋਲਿਆ ਕਿ ਨੋ ਬੈਗ ਡੇ ਹੈ ਤੇ ਕਾਫੀ ਸਾਰੇ ਫਿਜ਼ੀਕਲ ਐਕਟੀਵਿਟੀਜ਼, ਬੈਲੈਂਸਿੰਗ ਐਕਟੀਵਿਟੀਜ਼ ਹੋ ਗਈਆਂ, ਮਾਈਂਡਫੁਲ ਗੇਮਸ ਹੋ ਗਈਆਂ ਤੇ ਕਾਫੀ ਅਲੱਗ-ਅਲੱਗ ਐਕਟੀਵਿਟੀਜ਼ ਕਰਾਈ ਜਾਂਦੀਆਂ ਜਿਹਦੇ ਨਾਲ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੁੰਦੀ ਹੈ।
ਕਿੰਨੇ ਸਮੇਂ ਤੋਂ ਮੈਮ ਇਸ ਨਾਲ ਜੁੜੇ ਹੋਏ ਹੋ ਇਹਨਾਂ ਦੇ ਨਾਲ?
ਸਰ, ਮੈਨੂੰ ਅਰਾਊਂਡ 2 ਮੰਥਸ ਹੋ ਗਏ ਐਂਡ ਮੈਂ ਐਵਰੀ ਵੀਕਐਂਡ ਆ ਕੇ ਇੱਥੇ ਫ੍ਰੀ ਯੋਗਾ ਸਰਵਿਸਿਜ਼ ਪ੍ਰੋਵਾਈਡ ਕਰਦੀ ਹਾਂ ਔਨ ਵੀਕਐਂਡ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵੀ ਐਜਿਲਿਟੀ ਦੇ ਵਿੱਚ, ਮੋਬਿਲਿਟੀ ਦੇ ਵਿੱਚ, ਨਾਲ ਹੀ ਮੈਂਟਲ ਡਿਵੈਲਪਮੈਂਟ, ਹਰੇਕ ਪਾਸੋਂ ਬਹੁਤ ਫਰਕ ਪਿਆ।
ਤੇ ਮੈਮ, ਜਿਸ ਤਰ੍ਹਾਂ ਦੇਖੀਏ ਕਿ ਯੋਗਾ ਜਿਹੜਾ ਵੈ ਉਹ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ, ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈਗੀ ਜਾਂ ਫਿਰ ਕਈ ਲੋਕ ਤਾਂ ਟਾਈਮ ਸ਼ਡਿਊਲਿੰਗ ਇਸ ਤਰ੍ਹਾਂ ਦੀ ਹੈ ਕਿ ਯੋਗਾ ਵੱਲ ਨਹੀਂ ਜਾ ਪਾਉਂਦੇ ਹੈਗੇ। ਬੱਚਿਆਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਯੋਗਾ ਨੂੰ ਲੈ ਕੇ?
ਸਰ, ਬਹੁਤ ਵਧੀਆ ਰਿਸਪੌਂਸ ਹੈ। ਈਵਨ ਮੈਂ ਵੀ ਅਮੇਜ਼ ਸੀ, ਜਦ ਫਰਸਟ ਡੇ ਤੋਂ ਲੈ ਕੇ ਹੁਣ ਤੱਕ ਬੱਚੇ ਇੰਨਾ ਇੰਜੋਏ ਕਰ ਰਹੇ ਹੈ, ਕਿਉਂਕਿ ਯੋਗਾ ਨਾ ਇੱਕ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ, ਬਟ ਮੈਂ ਬੱਚਿਆਂ ਨੂੰ ਯੋਗਾ ਨੂੰ ਇੱਕ ਫਨ ਐਕਟੀਵਿਟੀ ਦੀ ਤਰ੍ਹਾਂ ਸਿਖਾ ਰਹੀ ਹਾਂ ਤੇ ਨਾਲ ਨਾਲ ਉਹਨਾਂ ਨੂੰ ਇੰਜੋਇਮੈਂਟ ਤੇ ਟੀਚਿੰਗ ਵੀ ਪ੍ਰੋਵਾਈਡ ਕਰ ਰਹੀ ਹਾਂ।
ਬੱਚੇ ਮੈਮ ਸਹੀ ਤਰੀਕੇ ਨਾਲ ਸਿੱਖਦੇ ਫਿਰ ਇਹ?
ਬਿਲਕੁਲ ਸਰ, ਬਿਲਕੁਲ ਪ੍ਰੋਪਰ ਸਿੱਖ ਰਹੇ ਆ ਬੱਚੇ ਕਿ ਈਵਨ ਕਿ ਐਡਵਾਂਸ ਤੋਂ ਐਡਵਾਂਸ ਆਸਨਾ ਜੋ ਕਾਫੀ ਸਾਲੋਂ ਸਾਲ ਲੱਗ ਜਾਂਦੇ ਆ, ਅਗਰ ਅਸੀਂ ਬੱਚਿਆਂ ਨੂੰ ਹੁਣ ਤੋਂ ਸਿਖਾਵਾਂਗੇ ਤੇ ਉਹਨਾਂ ਦੇ ਵਿੱਚ ਉਹ ਇੰਪਰੂਵਮੈਂਟ, I think perfection ਆ ਹੀ ਜਾਏਗੀ।
ਮੈਮ, ਬੱਚਿਆਂ ਵਾਸਤੇ ਸਭ ਤੋਂ ਬੈਸਟ ਯੋਗਾ ਕਿਹੜਾ ਜਿਹੜਾ ਇਹਨਾਂ ਨੂੰ ਤੁਸੀਂ ਕਰਾਉਂਦੇ ਹੋ ਤੇ ਬੱਚਿਆਂ ਨੂੰ ਕਰਨਾ ਵੀ ਚਾਹੀਦਾ?
ਸਰ, ਮੈਂ ਸਭ ਦੇ ਵਾਸਤੇ ਇੱਕ ਬੈਸਟ ਯੋਗਾ ਹੀ ਦੱਸਾਂਗੀ ਕਿ ਅਗਰ ਕੋਈ ਕਿਸੇ ਨੂੰ ਹੈ ਕਿ ਯਾਰ ਅਸੀਂ ਇਹ ਪੋਜ਼ ਨਹੀਂ ਕਰ ਸਕਦੇ, ਅਸੀਂ ਇਹ ਪੋਜ਼ ਨਹੀਂ ਕਰ ਸਕਦੇ, ਤੇ ਸੂਰਿਆ ਨਮਸਕਾਰ ਇੱਕ ਐਸਾ ਆਸਨ ਹੈ ਤੇ ਇੱਕ ਐਸਾ ਪੋਜ਼ ਹੈ ਜੋ ਆਪਣਾ ਇੰਡੀਵਿਜੂਅਲ ਹਾਰਡਲੀ 10 ਮਿੰਟਸ ਅ ਡੇ ਕਰ ਸਕਦਾ ਹੈ ਐਂਡ ਉਹਦੇ ਵਿੱਚ ਤੁਹਾਡੀ ਓਵਰਆਲ ਬਾਡੀ ਦੀ ਫਲੈਕਸੀਬਿਲਿਟੀ ਦੇ ਉੱਤੇ ਧਿਆਨ ਦਿੱਤਾ ਜਾਂਦਾ। ਸਾਰੇ ਮਤਲਬ ਤੁਹਾਡੇ ਬਾਡੀ ਪਾਰਟਸ ਕਵਰ ਹੋ ਜਾਂਦੇ ਉਹਦੇ ਵਿੱਚ।
ਜਿਵੇਂ ਫਲੈਕਸੀਬਿਲਿਟੀ ਦੀ ਗੱਲ ਕੀਤੀ ਤਾਂ ਇਹਦੇ ਲਈ ਕਿਹੜੇ ਕਿਹੜੇ ਜਿਹੜੇ ਯੋਗਾ ਆਸਨ?
ਸਰ, ਅਣਗਿਣਤ ਯੋਗਾ ਆਸਨ ਹੈ, ਚਾਹੇ ਅਸੀਂ ਕੈਟ ਐਂਡ ਕਾਊ ਪੋਜ਼ ਕਰ ਲਈਏ, ਚਾਹੇ ਅਸੀਂ ਬੋਟ ਪੋਜ਼ ਕਰ ਲਈਏ ਜਾਂ ਫਿਰ ਉਤਕਟ ਆਸਨਾ ਕਰ ਲਈਏ, ਮਤਲਬ ਅਣਗਿਣਤ ਆਸਨ ਹੈਗੇ ਆ। ਸੂਰਿਆ ਨਮਸਕਾਰ ਹੀ ਅਸੀਂ ਇਕਲੌਤਾ ਇਕੱਲਾ ਕਰ ਲਈਏ ਤੇ I think so ਕਿ ਜੋ ਹੋਰ ਕੁਝ ਨਹੀਂ ਕਰ ਸਕਦਾ, ਉਹਦੇ ਵਾਸਤੇ ਉਹ ਇਨਫ ਹੈ।
ਅੱਛਾ, ਕੀ ਕੀ ਫਾਇਦੇ ਨੇ ਇਹਨਾਂ ਦੇ ਜਿਹੜੇ ਯੋਗਾ ਕਰ ਰਹੇ ਨੇ ਬੱਚਿਆਂ ਨੇ ਜਾਂ ਫਿਰ ਬਜ਼ੁਰਗ ਵੀ ਅੱਜ ਕੱਲ੍ਹ ਸਵੇਰੇ ਆਪਾਂ ਦੇਖਦੇ ਹਾਂ ਪਾਰਕਾਂ ਦੇ ਵਿੱਚ ਕਰਦੇ, ਫਾਇਦੇ ਕੀ ਕੀ ਨੇ ਇਸ ਚੀਜ਼ ਦੇ ਜੋ ਲੋਕਾਂ ਨੂੰ ਨਹੀਂ ਪਤਾ?
ਸਰ, ਇਹਦੇ ਨਾਲ ਲੋਕਾਂ ਨੂੰ ਇਹ ਲੱਗਦਾ ਕਿ ਸਿਰਫ ਅਸੀਂ weight loss ਵਗੈਰਾ ਵੱਲ ਧਿਆਨ ਦਿੰਦੇ ਹਾਂ, ਬਟ ਜੋ ਮੇਨ ਗੋਲ ਹੈ ਯੋਗਾ ਦਾ, ਉਹ ਸਾਡੀ ਅੰਤਰਮਨ ਦੀ ਜਿਹੜੀ ਆਂਤਰਿਕ ਸ਼ਾਂਤੀ ਹੈ, ਉਹ ਸਾਡਾ ਮੇਨ ਟਾਰਗੇਟ ਹੈ, ਮੈਂਟਲ ਡਿਵੈਲਪਮੈਂਟ ਹੈ। ਅਗਰ ਤੁਹਾਡੇ, ਕਿਉਂਕਿ ਇਹਦੇ ਵਿੱਚ ਸਾਨੂੰ ਹਰੇਕ ਆਸਨ ਨੂੰ ਕਰਨ ਵਾਸਤੇ ਸਾਨੂੰ ਹੋਲਡਿੰਗ ਦੀ ਜ਼ਰੂਰਤ ਹੈ, ਹੋਲਡਿੰਗ ਵਾਸਤੇ ਸਾਨੂੰ ਆਪਣੀ ਕੰਸੰਟਰੇਸ਼ਨ ਦੇ ਉੱਤੇ ਕੰਮ ਕਰਨਾ ਪਏਗਾ ਤੇ ਓਵਰਆਲ ਉਹਦੇ ਨਾਲ ਸਾਡੀ ਪੂਰੀ ਇੱਕ ਬਾਡੀ ਹੈ ਨਾ ਜੋ ਇੱਕ ਪੂਰੀ ਇੱਕ ਅਲਾਈਨਮੈਂਟ ਦੇ ਵਿੱਚ ਆ ਜਾਂਦੀ ਹੈ। ਸੋ ਇਹ ਸਾਰੇ ਬੈਨੀਫਿਟਸ ਨੇ ਯੋਗਾ ਦੇ। Sir, according to me, ਅਗਰ ਤੁਸੀਂ ਮੇਰੀ ਸੁਜੈਸ਼ਨ ਲਓਗੇ ਤਾਂ ਯੋਗਾ ਹੀ ਸਭ ਤੋਂ ਬੈਸਟ ਹੈ, ਕਿਉਂਕਿ ਇਹਦੇ ਵਿੱਚ ਕੋਈ ਇਹ ਨਹੀਂ ਹੈ ਕਿ ਛੋਟਾ ਏਜ ਗਰੁੱਪ ਨਹੀਂ ਕਰ ਸਕਦਾ ਜਾਂ ਸੀਨੀਅਰ ਏਜ ਗਰੁੱਪ ਨਹੀਂ ਕਰ ਸਕਦਾ। ਚਾਹੇ ਤੁਸੀਂ 3 ਸਾਲ ਦੇ ਹੋ ਜਾਂ ਤੁਸੀਂ 80 ਸਾਲ ਦੇ ਹੋ, ਤੁਸੀਂ ਪ੍ਰਾਣਾਯਾਮ ਕਰ ਸਕਦੇ ਹੋ, ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ, ਤੁਸੀਂ ਬੇਸਿਕ ਬੇਸਿਕ ਨਾਰਮਲ ਆਸਨ ਕਰ ਸਕਦੇ ਹੋ ਅਗਰ ਤੁਹਾਡੀ ਬਾਡੀ ਜ਼ਿਆਦਾ ਓਲਡ ਵਿੱਚ ਏਜ ਵਿੱਚ ਜਾ ਕੇ ਅਲਾਓ ਨਹੀਂ ਕਰਦੀ। ਐਂਡ ਜਿਹੜੀ ਰਹੀ ਗੱਲ ਬੱਚਿਆਂ ਦੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਦੇਖ ਹੀ ਸਕਦੇ ਹੋ ਬੱਚਿਆਂ ਦੀ ਅਸੀਂ ਕਿੰਨੇ ਸਾਰੇ ਆਸਨਾਸ ਕਰਾਏ ਆ, ਕਿੰਨੀ ਕਿੰਨੀ ਐਡਵਾਂਸ ਡਰਿਲਸ ਕਰਾਈਆਂ, ਤੇ ਬੱਚੇ ਅਗਰ ਛੋਟੇ ਹੀ ਸਟੇਜ ਤੋਂ ਉਹਨੂੰ ਕਰਨਾ ਸ਼ੁਰੂ ਕਰ ਦੇਣਗੇ ਤੇ ਉਹਨਾਂ ਨੂੰ at the end of the age ਜਾ ਕੇ ਦਿੱਕਤਾਂ ਬਿਲਕੁਲ ਫੇਸ ਨਹੀਂ ਕਰਨੀਆਂ ਪੈਣਗੀਆਂ।
ਬੱਚਿਆਂ ਲਈ ਤੇ ਬੱਚੀਆਂ ਦੇ ਲਈ ਜਾਂ ਗਰਲਸ ਦੇ ਲਈ ਕਹਿ ਲਈਏ ਅਲੱਗ ਆਸਨ ਹੁੰਦੇ ਕੋਈ?
ਸਰ ਹਾਂਜੀ, ਕਿਉਂਕਿ ਇਹ ਯੋਗਾ ਆਸਨਾ ਸਪੈਸੀਫਿਕਲੀ ਟਾਰਗੇਟ ਕਰਦਾ ਜੋ ਵੀ ਤੁਹਾਨੂੰ ਪ੍ਰੋਬਲਮ ਹੈ, ਜੋ ਵੀ ਚੀਜ਼ ਨੂੰ ਤੁਸੀਂ ਕਿਉਰ ਕਰਨਾ ਚਾਹੁੰਦੇ ਹੋ, ਜੋ ਵੀ ਤੁਹਾਡੇ ਇਸ਼ੂਜ਼ ਹੈ। ਐਵੇਂ ਨਹੀਂ ਕਿ ਜੈਂਡਰ ਸਪੈਸੀਫਿਕ ਕੋਈ ਆਸਨਾਸ ਹੈਗੇ ਹੈ ਕਿ ਇਹ ਸਿਰਫ ਮੇਲ ਕਰ ਸਕਦਾ ਹੈ, ਫੀਮੇਲ ਕਰ ਸਕਦਾ ਹੈ। ਤੁਹਾਡੇ ਗੋਲਸ ਤੇ ਤੁਹਾਨੂੰ ਕੀ ਇਸ਼ੂ ਫੇਸ ਕਰਨਾ ਪੈ ਰਿਹਾ, ਉਹਦੇ ਉੱਤੇ ਆਸਨਾਸ ਡਿਪੈਂਡ ਕਰਦੇ ਆ।
ਮੈਮ, ਤੁਹਾਨੂੰ ਕਦੋਂ ਤੋਂ ਸ਼ੌਕ ਪਿਆ ਇਸ ਚੀਜ਼ ਦਾ?
ਸਰ, ਐਕਚੁਅਲੀ ਮੈਨੂੰ ਇਸ ਚੀਜ਼ ਦਾ ਸ਼ੌਕ ਕਾਫੀ ਸਾਲਾਂ ਤੋਂ ਹੈ, 5-6 ਇਅਰਸ। ਮੈਂ ਆਰਟ ਆਫ ਲਿਵਿੰਗ the we member ਸੀ ਹਾਂ। ਜਿੱਦਾਂ ਸਾਡੇ ਘਰ ਤੁਸੀਂ ਦੇਖਿਆ ਹੀ ਹੈ, ਪਾਰਕਾਂ ਦੇ ਵਿੱਚ ਅਸੀਂ ਦੇਖਦੇ ਹਾਂ ਬਜ਼ੁਰਗਾਂ ਨੂੰ ਜਾਂ ਲੋਕਾਂ ਨੂੰ ਯੋਗਾ ਕਰਦੇ ਹੋਏ, ਤੇ ਸਾਡੇ ਘਰ ਦੇ ਕੋਲ ਵੀ ਕਾਫੀ ਪਾਰਕ ਹੈ ਤੇ ਉੱਥੇ ਮੈਂ ਵੀ ਦੇਖਦੀ ਹੁੰਦੀ ਸੀ ਤੇ ਆਈ ਵਾਸ ਰੀਅਲੀ ਫੈਸੀਨੇਟਿਡ ਕਿ ਇਹ ਸਭ ਕੀ ਮੂਵਮੈਂਟਸ ਕਰ ਰਹੇ ਕਦੇ ਇੱਥੇ ਉੱਥੇ, ਤੇ ਮੈਂ ਫਿਰ ਇਹਦੇ ਵਿੱਚ ਇੰਟਰਸਟ ਗਰੋ ਹੋਇਆ ਤੇ ਮੈਂ ਇਹਦਾ ਪ੍ਰੋਫੈਸ਼ਨਲ ਕੋਰਸ ਕੀਤਾ ਐਂਡ ਫਿਰ ਮੈਂ ਲੋਕਾਂ ਨੂੰ ਕਲਾਸਿਸ ਪ੍ਰੋਵਾਈਡ ਕਰਨੀਆਂ ਸ਼ੁਰੂ ਕੀਤੀਆਂ। ਧੀਰੇ ਧੀਰੇ ਮੇਰਾ ਸਫ਼ਰ ਇੱਦਾਂ ਹੀ ਇਹਦੇ ਵਿੱਚ ਇੱਦਾਂ ਰਿਹਾ।
ਜਦੋਂ ਤੁਸੀਂ ਇਸ ਵੱਲ ਧਿਆਨ ਲਾਣਾ ਸ਼ੁਰੂ ਕੀਤਾ ਜਾਂ ਫਿਰ ਸਿੱਖਣਾ ਸ਼ੁਰੂ ਕੀਤਾ, ਕੀ ਕੀ ਬਦਲਾਅ ਆਏ ਤੁਹਾਡੀ ਲਾਈਫ 'ਚ ਫਿਰ?
ਸਰ, ਬਹੁਤ ਹੀ ਬਦਲਾਵ ਆਇਆ। ਪਹਿਲਾਂ ਤਾਂ ਚਲੋ ਠੀਕ ਹੈ, ਜੋ ਬਾਡੀ ਓਪਨ ਅਪ ਸਾਡੀ, ਕਿਉਂਕਿ ਮੈਂ ਵੀ ਜਿਮ ਕਰਦੀ ਸੀ, ਹਜੇ ਵੀ ਕਦੀ ਕਦੀ ਸਟਰੈਂਥ ਟ੍ਰੇਨਿੰਗ, ਕਿਉਂਕਿ ਆਬਵੀਅਸਲੀ ਸਟਰੈਂਥ ਵੀ ਇੰਪੋਰਟੈਂਟ ਹੈ, ਬਟ ਉਹਦੇ ਨਾਲ ਨਾ ਬਾਡੀ ਦੇ ਵਿੱਚ ਇੱਕ ਸਟਿਫਨੈਸ ਜਿਹੀ ਆ ਗਈ ਸੀਗੀ ਤੇ ਉਹ ਕਾਫੀ ਜ਼ਿਆਦਾ ਓਪਨ ਅਪ ਹੋਈ। ਤੇ ਉਹਦੇ ਇਲਾਵਾ ਜਿਹੜੀ ਇੱਕ ਮੈਂਟਲ ਕਲੈਰਿਟੀ ਦੀ ਆਪਾਂ ਗੱਲ ਕਰਦੇ ਹਾਂ ਨਾ ਕਿ ਡਿਸੀਜਨ ਮੇਕਿੰਗ ਦੇ ਵਿੱਚ ਪਹਿਲਾਂ ਬੜੀ ਕਨਫਿਊਜ਼ਨ ਰਹਿੰਦੀ ਸੀ, ਤੇ ਉਹ ਵੀ ਯੋਗਾ ਨੇ ਵਿਦ the help of, ਕਿਉਂਕਿ ਅਸੀਂ ਇਹਦੇ ਤੇ ਆਪਣੀ ਬ੍ਰੈਥ ਨੂੰ ਕੰਟਰੋਲ ਕਰਨਾ ਸਿੱਖਦੇ ਹਾਂ, ਆਪਣੀ ਇੰਦਰੀਆਂ ਦੇ ਉੱਤੇ ਕੰਟਰੋਲ ਕਰਨਾ ਸਿੱਖਦੇ ਹਾਂ, ਤੇ ਉਹ ਵੀ ਕਾਫੀ ਜ਼ਿਆਦਾ ਇੰਪਰੂਵ ਹੋਇਆ।
ਅੱਜ ਕੱਲ੍ਹ ਲੋਕ ਸਟ੍ਰੈਸ ਦੇ ਵਿੱਚ ਬਹੁਤ ਰਹਿੰਦੇ ਨੇ, ਸਟ੍ਰੈਸ ਯੋਗਾ ਦੇ ਨਾਲ, ਉਹਦੇ ਨਾਲ ਕੋਈ ਫਰਕ ਪੈਂਦਾ ਸਟ੍ਰੈਸ?
ਸਰ, ਬਿਲਕੁਲ ਪੈਂਦਾ ਹੈ, ਕਿਉਂਕਿ ਦੇਖੋ ਸਾਡੀ ਬਾਡੀ ਵਿੱਚ ਅਲੱਗ-ਅਲੱਗ ਇੰਦਰੀਆਂ ਹੈ। ਅਗਰ ਅਸੀਂ ਆਪਣੀ ਇੰਦਰੀਆਂ ਤੇ, ਆਪਣੇ ਗੁੱਸੇ ਤੇ, ਆਪਣੀ ਖੁਸ਼ੀ ਤੇ, ਆਪਣੀ ਸੈਡਨੈਸ ਤੇ ਕੰਟਰੋਲ ਕਰ ਲਿਆ, ਤੇ ਆਬਵੀਅਸਲੀ ਸਟ੍ਰੈਸ ਤਾਂ ਫਿਰ ਰਹੇਗਾ ਹੀ ਨਹੀਂ। ਸੋ
ਮੈਡੀਟੇਸ਼ਨ ਵੀ ਇਸ ਦਾ ਪਾਰਟ ਹੀ ਹੈ?
ਮੈਡੀਟੇਸ਼ਨ ਯੋਗਾ ਦਾ ਹੀ ਪਾਰਟ ਹੈ ਸਰ। ਆਸਨਾਸ, ਬਲਕਿ ਲੋਕਾਂ ਨੂੰ ਲੱਗਦਾ ਸਿਰਫ ਆਸਨਾ ਹੀ ਯੋਗਾ ਦਾ ਪਾਰਟ ਹੈ, ਬਟ ਮੈਡੀਟੇਸ਼ਨ ਇੱਕ ਧਿਆਨ ਦੀ ਸਥਿਤੀ ਦੇ ਵਿੱਚ ਪਹੁੰਚਣਾ, ਯੋਗਾ ਦਾ ਉਹੀ ਗੋਲ ਹੈ ਕਿ ਤੁਸੀਂ ਕਿੰਨੀ ਦੇਰ ਆਪਣੇ ਆਪ ਨੂੰ ਧਿਆਨ ਦੇ ਵਿੱਚ, ਇੱਕ ਸਮਾਧੀ, ਇੱਕ ਪੀਸਫੁਲ ਪੋਜੀਸ਼ਨ ਦੇ ਵਿੱਚ ਤੁਸੀਂ ਬੈਠ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਲੋਕ ਜਿਵੇਂ ਤੁਸੀਂ ਦੇਖਦੇ ਹੋ, ਆਪਣਾ ਵਰਕਲੋਡ ਇੰਨਾ, ਫੈਮਿਲੀ ਲੋਡ ਇੰਨਾ, ਹੋਰ ਵੀ ਬਾਕੀ ਪ੍ਰੈਸ਼ਰ ਇੰਨਾ ਜ਼ਿਆਦਾ ਹੈ ਕਿ ਉਹ ਇੱਕ ਪੋਜੀਸ਼ਨ ਦੇ ਵਿੱਚ ਨਾਰਮਲੀ ਵੀ 10 ਮਿੰਟ ਵੀ ਤੁਸੀਂ ਕਹਿ ਲਓ ਨਹੀਂ ਬੈਠ ਸਕਦੇ, ਕਿਉਂਕਿ ਦਿਮਾਗ ਦੇ ਵਿੱਚ ਅਲੱਗ ਥਾਟਸ ਆਉਣਗੇ, ਯਾਰ ਮੈਂ ਰੋਟੀ ਬਣਾਉਣੀ ਹੈ, ਯਾਰ ਮੇਰਾ ਇਹ ਕੰਮ ਪੈਂਡਿੰਗ ਪਿਆ, ਮੈਨੂੰ ਬੌਸ ਨੂੰ ਜਵਾਬ ਦੇਣਾ ਜਾਂ ਕੁਝ ਵੀ। ਸੋ ਯੋਗਾ ਇਹ ਸਭ ਨੂੰ ਇੱਕ ਬੈਲੈਂਸ ਆਊਟ ਕਰਨ ਦੇ ਵਿੱਚ, ਤੁਹਾਨੂੰ ਇੱਕ ਸ਼ਾਂਤੀ, ਇੱਕ ਮੈਂਟਲ ਸਟੇਬਿਲਿਟੀ ਲਿਆਉਣ ਦੇ ਵਿੱਚ ਕਾਫੀ ਹੈਲਪ ਕਰਦਾ ਹੈ।
ਅੱਛਾ ਮੈਮ, ਸਕੂਲ ਦੇ ਵਿੱਚ ਕਦੋਂ ਤੋਂ ਜੁੜੇ ਹੋ? ਕਿਉਂਕਿ ਸਰਕਾਰੀ ਸਕੂਲਾਂ ਦਾ ਜੇ ਗੱਲ ਕਰੀਏ ਪਿੱਛੇ ਦੀ ਆਪਾਂ, ਤਾਂ ਸਰਕਾਰੀ ਸਕੂਲਾਂ ਦੇ ਵਿੱਚ ਨਾ ਬੱਚੇ ਪਾਉਣ ਨੂੰ ਡਰਦੇ ਸੀ ਵੀ ਇਹ ਤਾਂ ਸਰਕਾਰੀ ਸਕੂਲ ਹੈ, ਪੜ੍ਹਾਈ ਨਹੀਂ ਹੋਣਾ। ਇਹ ਸਰਕਾਰੀ ਸਕੂਲ ਨੂੰ ਕਿਵੇਂ ਦੇਖਦੇ ਹੋ ਤੇ ਇਸ ਸਕੂਲ ਨਾਲ ਕਿੰਨੇ ਇੱਕ ਸਮੇਂ ਤੋਂ ਜੁੜੇ ਹੋ ਤੇ ਕਦੋਂ ਆਉਂਦੇ ਹੋ ਇੱਥੇ?
ਸਰ, ਮੈਂ ਵੀਕਐਂਡ 'ਤੇ ਇੱਥੇ ਆਉਂਦੀ ਹਾਂ। ਮੈਂ ਆਏ ਜਿੱਦਾਂ ਕਿ ਤੁਹਾਨੂੰ ਦੱਸਿਆ, ਮੈਨੂੰ 2-3 ਮਹੀਨੇ ਹੋ ਚੁੱਕੇ ਹੈ ਸੁਖਬੀਰ ਸਰ ਨਾਲ ਜੁੜੇ ਹੋਏ। ਸੁਖਬੀਰ ਸਰ, ਸੁਖਬੀਰ ਸੇਖੋਂ ਸਰ ਸਕੂਲ ਦੇ ਪ੍ਰਿੰਸੀਪਲ ਨੇ, ਐਂਡ ਹੈਟਸ ਆਫ ਹੈ ਉਹਨਾਂ ਨੂੰ ਕਿ ਗਵਰਨਮੈਂਟ ਸਕੂਲ ਦੇ ਬਾਰੇ ਸਾਡੀ ਇੱਕ ਪਰਸੈਪਸ਼ਨ ਹੈ ਕਿ ਉੱਥੇ ਪੜ੍ਹਾਈ ਨਹੀਂ ਹੁੰਦੀ, ਉੱਥੇ ਸਿਸਟਮ ਕੋਈ ਸਿੱਧਾ ਨਹੀਂ ਹੈ, ਬਟ ਤੁਸੀਂ ਆਲ ਰਾਊਂਡ ਦੇਖ ਸਕਦੇ ਹੋ ਕਿ ਲੱਗੇਗਾ ਹੀ ਨਹੀਂ ਐਂਟਰ ਕਰਕੇ ਕਿ ਇਹ ਇੱਕ ਸਰਕਾਰੀ ਸਕੂਲ ਹੈ। ਪ੍ਰਾਈਵੇਟ ਸਕੂਲਸ ਨਾਲ ਵੀ ਮੈਂ ਕਹਿੰਦੀ ਹਾਂ ਬੱਚੇ ਜ਼ਿਆਦਾ ਡਿਸਿਪਲਿਨ ਨੇ। ਉਹਨਾਂ ਦੇ ਵਾਸਤੇ ਅਲੱਗ-ਅਲੱਗ ਐਕਟੀਵਿਟੀਜ਼, ਵੈਦਰ ਐਜੂਕੇਸ਼ਨਲ ਔਰ ਵੈਦਰ ਕੋ ਕਰਿਕੂਲਰ ਐਕਟੀਵਿਟੀਜ਼, ਜਿੱਦਾਂ ਕਿ ਅਸੀਂ ਯੋਗਾ ਕਰ ਰਹੇ ਹਾਂ, ਰਾਈਟਿੰਗ ਕੰਪੀਟੀਸ਼ਨ ਅਸੀਂ ਦੇਖਿਆ, ਬੱਚੇ ਕਦੀ ਕੈਲੀਗ੍ਰਾਫੀ, ਕਦੀ ਆਰਟਿਸਟਿਕ ਕੰਪੀਟੀਸ਼ਨਸ, ਕਦੀ ਹੋਰ ਹੋਰ ਡਿਫਰੈਂਟ ਡਿਫਰੈਂਟ ਟਾਈਪ ਆਫ, ਮਤਲਬ ਉਹਨਾਂ ਨੂੰ ਹਰੇਕ ਤਰੀਕੇ ਦੇ ਨਾਲ ਸਪੋਰਟਸ ਦੇ ਵਿੱਚ ਵੀ ਅੱਗੇ ਲੈ ਕੇ ਜਾਇਆ ਜਾਂਦਾ ਹੈ, ਕੋ ਕਰਿਕੂਲਰ ਐਕਟੀਵਿਟੀਜ਼ ਵੀ ਅੱਗੇ ਲੈ ਕੇ ਜਾਇਆ ਜਾਂਦਾ, ਐਜੂਕੇਸ਼ਨ ਦੇ ਵੱਲ ਤਾਂ ਧਿਆਨ ਪ੍ਰੋਪਰ ਹੈ ਹੀ ਹੈ।
ਅੱਛਾ, ਜੇ ਯੋਗਾ ਦੀ ਗੱਲ ਕਰੀਏ, ਕਈ ਬੱਚੇ ਹੋਣਗੇ ਜਿਹੜੇ ਇਸ ਤੇ ਸ਼ੌਕ ਹੋਏਗਾ ਜਾਂ ਮਾਹਰ ਹੋਣਗੇ ਵੀ ਤੋਂ ਦੇਖਦੇ ਹੋਣੇ ਐਕਟੀਵਿਟੀ ਕਿਸ ਤਰ੍ਹਾਂ ਕਰਦੇ, ਉਹਨਾਂ ਬੱਚਿਆਂ ਲਈ ਅੱਗੇ ਵਾਸਤੇ ਵੀ ਕੁਝ ਸੋਚਦੇ ਹੋ?
ਜੀ ਸਰ, ਯੋਗਾ ਅਸੀਂ ਸਿਰਫ ਸੋਚਦੇ ਹਾਂ ਕਿ ਚਲੋ ਅਸੀਂ ਥੋੜ੍ਹਾ ਜਿਹਾ ਕਰ ਲਿਆ, ਬਾਡੀ ਓਪਨ ਅਪ ਹੋ ਗਈ, ਚਲੋ ਸੂਰਿਆ ਨਮਸਕਾਰ ਕਰ ਲਿਆ, that is enough. But ਅੱਜ ਕੱਲ੍ਹ ਯੋਗਾ ਨੂੰ ਅਸੀਂ ਨੈਸ਼ਨਲ ਗੇਮਸ ਦੇ ਵਿੱਚ ਸਾਡੇ ਪਾਰਟ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿੱਦਾਂ ਤੁਸੀਂ ਜਾਣਦੇ ਹੋ। ਤੇ ਇਹਦੇ ਵਾਸਤੇ ਇਹੀ ਨਹੀਂ ਹੈ ਕਿ ਸਿਰਫ ਇਹ ਜਸਟ ਇੱਕ ਕੋ ਕਰਿਕੂਲਰ ਐਕਟੀਵਿਟੀ ਹੈ ਜਾਂ ਇੱਕ ਹੌਬੀ ਦੀ ਤਰ੍ਹਾਂ, ਅਸੀਂ ਇਹਨੂੰ ਇੱਕ ਐਜ਼ ਅ ਪ੍ਰੋਫੈਸ਼ਨਲ ਵੀ ਲੈ ਸਕਦੇ ਹਾਂ।
ਫਿਊਚਰ ਦੇ ਵਿੱਚ ਇਸ ਦਾ ਕਿੰਨਾ ਫਾਇਦਾ ਹੋ ਸਕਦਾ ਹੈ?
ਸਰ, ਫਿਊਚਰ ਦੇ ਵਿੱਚ ਇਹਦਾ ਬਹੁਤ ਫਾਇਦਾ ਹੋ ਸਕਦਾ, ਆਪਣੀ ਹੈਲਥ ਪਰਸਪੈਕਟਿਵ ਦੇ ਵੱਲੋਂ ਵੀ ਅਸੀਂ ਅਗਰ ਗੱਲ ਕਰੀਏ ਤੇ ਆਪਣਾ ਫਾਈਨੈਂਸ਼ੀਅਲ ਪਰਸਪੈਕਟਿਵ ਵੀ, ਕਿਉਂਕਿ ਅੱਜ ਕੱਲ੍ਹ ਹੋਸਪਿਟਲਸ ਕਹੋ, ਸਕੂਲ ਕਹੋ ਜਾਂ ਕੋਈ ਵੀ ਆਰਗੇਨਾਈਜੇਸ਼ਨ ਹੈ, ਉੱਥੇ ਯੋਗਾ ਦਾ ਡਿਫਰੈਂਟ ਸੈਂਟਰ ਐਸਟੈਬਲਿਸ਼ ਕੀਤਾ ਜਾ ਰਿਹਾ ਹੈ, ਕਿਉਂਕਿ we can not rely on medicines. ਅਸੀਂ ਕਦ ਤੱਕ ਮੈਡੀਸਿਨਸ ਖਾਂਦੇ ਰਹਾਂਗੇ, ਕੰਜ਼ਿਊਮ ਕਰਦੇ ਰਹਾਂਗੇ? ਯੋਗਾ ਇੱਕ ਐਸੀ ਚੀਜ਼ ਹੈ ਕਿ ਜੋ ਸਾਨੂੰ ਮੈਡੀਸਿਨਸ ਲੈਣ ਤੋਂ ਬਚਾਉਂਦੀ ਹੈ, ਸਾਡੀ ਬਾਡੀ ਨੂੰ ਉੱਦਾਂ ਹੀ ਹੈਲਦੀ ਰੱਖਦੀ ਹੈ।
ਯੋਗਾ ਦੇ ਨਾਲ ਕਿੰਨੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦਾ ਪਰਸਨ?
ਸਰ, ਯੋਗਾ ਦੇ ਨਾਲ ਬਿਮਾਰੀਆਂ ਹੋਣਗੀਆਂ ਹੀ ਨਹੀਂ ਤੇ ਸਾਨੂੰ ਦੂਰ ਰਹਿਣ ਦੀ ਲੋੜ ਆਬਵੀਅਸਲੀ ਨਹੀਂ ਪਏਗੀ। ਜੇ ਤੁਸੀਂ ਛੋਟੀ ਏਜ ਤੋਂ ਹੀ, ਜਿੱਦਾਂ ਮੈਂ ਹੁਣ ਬੱਚਿਆਂ ਨੇ ਯੋਗਾ ਕਰਨਾ ਸ਼ੁਰੂ ਕਰਤਾ, ਤੁਸੀਂ ਦੇਖ ਰਹੇ ਹੋ ਇਹਨਾਂ ਵਿੱਚ ਕਿੰਨੀ ਐਨਰਜੀ ਹੈ, ਸਵੇਰ ਦੇ ਮੇਰੇ ਨਾਲ ਲੱਗੇ ਹੋਏ ਆ। ਸੋ ਧੁੱਪ ਦੇ ਵਿੱਚ ਅਸੀਂ ਕਰ ਰਹੇ ਹਾਂ yoga, but they are still active, ਤੇ ਬਿਮਾਰੀਆਂ ਹੋਣਗੀਆਂ ਹੀ ਨਹੀਂ ਜੇ ਤੁਸੀਂ ਯੋਗਾ ਕਰੋਗੇ।
ਮੈਮ, ਯੋਗਾ ਨੂੰ ਲੈ ਕੇ ਕੀ ਕਹੋਗੇ ਸਾਡੇ ਵਿਊਅਰਸ ਨੂੰ, ਬੱਚਿਆਂ ਨੂੰ ਤੇ ਜਿਹੜੇ ਵੀ ਯੋਗਾ ਦੇ ਸ਼ੌਕੀਨ ਨੇ, ਜਿਹੜੇ ਨਹੀਂ ਵੀ ਨੇ ਉਹਨਾਂ ਨੂੰ ਵੀ ਕੀ ਕਹੋਗੇ?
ਸਰ, ਮੈਂ ਇਹੀ ਕਹਾਂਗੀ ਕਿ ਤੁਸੀਂ ਆਪਣਾ ਅਸੀਂ ਫੋਨ ਨੂੰ ਵੀ ਸਕਰੋਲ ਕਰਦੇ ਰਹਿੰਦੇ ਆ, ਸ਼ੌਂਕ ਤਾਂ ਕਿਸੇ ਨੂੰ ਉਸ ਚੀਜ਼ ਦਾ ਵੀ ਨਹੀਂ ਹੁੰਦਾ, ਬਟ ਟਾਈਮ ਪਾਸ ਕਰਨ ਵਾਸਤੇ ਅਸੀਂ ਫੋਨ ਨੂੰ ਸਕਰੋਲ ਕਰਦੇ ਰਹਿੰਦੇ ਆ ਘੰਟੋ ਘੰਟੋ। ਤੇ ਅਸੀਂ ਉੱਦਾਂ ਹੀ ਕੁਝ 10 15 ਮਿੰਟਸ, 30 ਮਿੰਟਸ ਤੋਂ ਧੀਰੇ ਧੀਰੇ ਦੀ ਸ਼ੁਰੂਆਤ ਕਰ ਸਕਦੇ ਹਾਂ, ਬਰੀਥਿੰਗ ਵਰਕਆਊਟਸ ਕਰ ਸਕਦੇ ਹਾਂ, ਨਾਰਮਲ ਸਿਟਿੰਗ ਵਰਕਆਊਟਸ। ਤੁਸੀਂ ਕਹੋਗੇ ਯੋਗਾ ਦੀ ਕਿੰਨੀ ਟਾਈਪਸ ਹੈ? ਚੇਅਰ ਯੋਗਾ ਕਰ ਲਓ, ਸਿਟਿੰਗ ਯੋਗਾ ਕਰ ਲਓ, ਲਾਈਂਗ ਯੋਗਾ ਕਰ ਲਓ, ਸਟੈਂਡਿੰਗ ਯੋਗਾ ਕਰ ਲਓ, ਸੂਰਿਆ ਨਮਸਕਾਰ ਕੱਲਾ ਕਰ ਲਓ, ਮਤਲਬ ਅਣਗਿਣਤ ਤੁਹਾਡੇ ਕੋਲ ਅਪੋਰਚੁਨਿਟੀਜ਼ ਹੈ ਕਿ ਤੁਸੀਂ ਯੋਗਾ ਦੀ ਫੀਲਡ ਦੇ ਵਿੱਚ ਐਂਟਰ ਕਰ ਸਕਦੇ ਹੋ।